ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਜਿਹੜੀ ਹੈਗੀ ਆ ਜੀ, ਉਹ ਦੇਖੋ ਹੈਗੀ ਆ ਸਟੀਲ ਦੇ ਬਰਤਨ। ਆਪਾਂ ਸਟੀਲ ਦੇ ਬਰਤਨਾਂ ਦੇ ਵਿੱਚ ਕਈ ਵਾਰੀ ਨਾ ਜਦੋਂ ਪਾਣੀ ਵਗੈਰਾ ਪਾ ਕੇ ਰੱਖ ਦਿੰਦੇ ਆ, ਦੇਖੋ ਜੀ ਪਾਣੀ ਦੇ ਨਾਲ ਦੇਖੋ ਕੈਨੀ ਦੇ ਉੱਤੇ ਕਿੰਨੇ ਦਾਗ ਪਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਪਿੱਛੋਂ ਵੀ ਤੁਹਾਨੂੰ ਕੈਨੀ ਆਪਾਂ ਦਿਖਾਉਂਦੇ ਆ। ਪਾਣੀ ਪਾਉਣ ਦੇ ਨਾਲ ਦੇਖੋ ਜੀ ਇਸ ਤਰੀਕੇ ਨਾਲ ਬਰਤਨ ਆਪਣੇ ਖਰਾਬ ਹੋ ਜਾਂਦੇ ਆ। ਤੇ ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਵੀ ਜਿਹਦੇ ਨਾਲ ਆਪਾਂ ਇਹ ਬਰਤਨ ਮਿੰਟੋ ਮਿੰਟੀ ਕਲੀਨ ਕਰ ਸਕਦੇ ਹਾਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜੇ ਸਾਡੇ ਚੈਨਲ ਤੇ ਪਲੀਜ਼ ਤੁਸੀਂ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਤੇ ਚਲੋ ਆਪਾਂ ਜੀ ਹੁਣ ਕਰਦੇ ਹਾਂ ਵੀਡੀਓ ਸਟਾਰਟ। ਲਓ ਜੀ, ਇਹਨੂੰ ਤੁਸੀਂ ਪਹਿਲਾਂ ਕੈਨੀ ਨੂੰ ਬਿਲਕੁਲ ਅੰਦਰਲੀ ਸਾਈਡ ਤੋਂ ਚੈੱਕ ਕਰ ਸਕਦੇ ਹੋ। ਤੇ ਫਿਰ ਕਈ ਵਾਰੀ ਭੈਣਾਂ ਕਹਿ ਦਿੰਦੀਆਂ ਨੇ ਤੁਸੀਂ ਵਿੱਚੋਂ ਕੈਨੀ ਨਹੀਂ ਦਿਖਾਈ ਹੈਗੀ ਚੰਗੀ ਤਰ੍ਹਾਂ ਨਾਲ। ਤੇ ਆਪਣੇ ਪੂਰੇ ਹੀ ਪਾਣੀ ਦੇ ਦਾਗ ਧੱਬੇ ਬਹੁਤ ਜ਼ਿਆਦਾ ਲੱਗੇ ਹੋਏ ਨੇ। ਤੇ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਜਿਵੇਂ ਨਾ ਆਪਾਂ ਖੁਰਚ ਖੁਰਚ ਕੇ ਵੀ ਪਾਣੀ ਦੇ ਦਾਗ ਲਾਹੁੰਦੇ ਆ, ਉਹ ਵੀ ਨਹੀਂ ਲਹਿੰਦੇ ਹੈਗੇ, ਉਸ ਤਰੀਕੇ ਨਾਲ ਇਹ ਆਪਣੇ ਅੰਦਰੋਂ ਕੈਨੀ ਖਰਾਬ ਹੋਈ ਪਈ ਆ। ਤੇ ਚਲੋ ਹੁਣ ਆਪਾਂ ਜੀ ਤੁਹਾਨੂੰ ਦੱਸਦੇ ਆ ਕਿਹੜੀਆਂ ਦੋ ਚੀਜ਼ਾਂ ਲਵਾਂਗੇ ਤੇ ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਨਾਲ ਕਲੀਨ ਕਰਕੇ ਦਿਖਾਵਾਂਗੇ। ਲਓ ਜੀ, ਆਪਾਂ ਨੇ ਇੱਥੇ ਇੱਕ ਕੌਲੀ ਲੈ ਲਈ ਤੇ ਇੱਕ ਲੈ ਲਿਆ ਜੀ ਆਪਾਂ ਨੇ ਚਮਚਾ ਬੇਕਿੰਗ ਪਾਊਡਰ ਦਾ। ਆਪਾਂ ਇੱਕ ਚਮਚਾ ਹੀ ਲਵਾਂਗੇ ਜੀ। ਤੁਸੀਂ ਆਪਦੇ ਬਰਤਨਾਂ ਦੇ ਹਿਸਾਬ ਨਾਲ ਲੈ ਸਕਦੇ ਹੋ ਘੱਟ ਵੱਧ। ਤੇ ਹੁਣ ਆਪਾਂ ਇਹਦੇ ਵਿੱਚ ਲਵਾਂਗੇ ਜੀ, ਨਿੰਬੂ ਪਾਵਾਂਗੇ। ਤੁਸੀਂ ਨਿੰਬੂ ਵੀ ਪਾ ਸਕਦੇ। ਲਓ ਜੀ, ਹੁਣ ਆਪਾਂ ਇੱਕ ਚਮਚਾ ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਲਾਂਗੇ ਜੀ। ਆਪਣਾ ਇਹ ਕੈਮੀਕਲ ਬਣ ਕੇ ਵਧੀਆ ਤਿਆਰ ਹੋ ਗਿਆ ਜੀ। ਤੇ ਇਹਦੇ ਵਿੱਚ ਇੱਕ ਚੀਜ਼ ਆਪਾਂ ਨੇ ਹੋਰ ਐਡ ਕਰਨੀ ਹੈ ਜੀ। ਆਪਾਂ ਨੇ ਜੀ ਇਹਦੇ ਵਿੱਚ ਅਗਲੀ ਚੀਜ਼ ਪਾਉਣੀ ਆ ਵਿਮ। ਤੇ ਬਸ ਤੁਸੀਂ ਇੱਕ ਚਮਚਾ ਵਿਮ ਦਾ ਪਾ ਲਿਓ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਜੀ ਮਿਕਸ ਕਰ ਲਾਂਗੇ। ਹੁਣ ਆਪਾਂ ਜੀ ਇਸ ਤਰੀਕੇ ਨਾਲ ਨਾ ਚੰਗੀ ਤਰ੍ਹਾਂ ਨਾਲ ਸਕਰੱਬ ਲੈ ਕੇ ਤੇ ਆਪਾਂ ਕੈਨੀ ਨੂੰ ਸਾਫ਼ ਕਰ ਦਾਂਗੇ। ਹੁਣ ਜੀ ਆਪਾਂ ਸਾਰੀ ਕੈਨੀ ਨੂੰ ਇਹ ਕੈਮੀਕਲ ਜਿਹੜਾ ਲਗਾ ਬਣਾਇਆ ਵਾ ਤੇ ਸਾਰੀ ਕੈਨੀ ਨੂੰ ਇਸ ਦੇ ਤਰੀਕੇ ਨਾਲ ਆਪਾਂ ਲਾ ਦਾਂਗੇ।
ਆਪਾਂ ਇੱਕ ਵਾਰੀ ਪਹਿਲਾਂ ਕੈਨੀ ਨੂੰ ਗਿੱਲੀ ਕਰ ਲੈਂਦੇ ਆ ਜੀ। ਇਹਦੇ ਵਿੱਚ ਪਾਣੀ ਬਿਲਕੁਲ ਹੀ ਜੰਮਿਆ ਪਿਆ ਤੇ ਜਿਸ ਤਰੀਕੇ ਨਾਲ ਆਪਾਂ ਕਹਿ ਦਿੰਦੇ ਆ ਵੀ ਆਪਣੀ ਕੈਨੀ ਨਾ ਖਰਦਲੀ ਜਿਹੀ ਹੋਈ ਪਈ ਆ ਤੇ ਜਦੋਂ ਆਪਾਂ ਸਾਫ਼ ਕਰਦੇ ਹਾਂ ਬਿਲਕੁਲ ਵੀ ਸਾਫ਼ ਨਹੀਂ ਹੋ ਰਹੀ ਸੀਗੀ। ਜਿਹੜਾ ਇਹ ਆਪਾਂ ਨੇ ਕੈਮੀਕਲ ਬਣਾਇਆ ਵਾ ਤੇ ਤੁਸੀਂ ਇੱਕ ਵਾਰੀ ਇਹਨੂੰ 2 ਮਿੰਟ ਲਈ ਲਾ ਕੇ ਛੱਡ ਦਿਓ ਤੇ ਤੁਹਾਡੀ ਇਹ ਕੈਨੀ ਬਿਲਕੁਲ ਹੀ ਸਾਫ਼ ਹੋ ਜਾਣੀ ਆ। ਕੋਈ ਵੀ ਆਪਣੇ ਸਟੀਲ ਦਾ ਬਰਤਨ ਹੋਵੇ, ਇਸ ਤਰੀਕੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਹੁਣ ਜੀ ਆਪਾਂ ਇਹਨੂੰ 2 ਮਿੰਟ ਲਈ ਇਸੇ ਤਰ੍ਹਾਂ ਛੱਡ ਦਿੰਦੇ ਹਾਂ ਤੇ ਫਿਰ ਉਹ ਤੋਂ ਬਾਅਦ 'ਚ ਆਪਾਂ ਤੁਹਾਨੂੰ ਸਾਫ਼ ਕੀਤੀ ਹੋਈ ਦਿਖਾਉਂਦੇ ਹਾਂ ਜੀ। ਜੀ ਤੁਹਾਨੂੰ ਧੋ ਕੇ ਦਿਖਾਉਂਦੇ ਹਾਂ। ਲਓ ਜੀ, ਤੁਸੀਂ ਕੈਨੀ ਨੂੰ ਬਿਲਕੁਲ ਹੀ ਚੈੱਕ ਕਰ ਸਕਦੇ ਹੋ, ਕੋਈ ਵੀ ਇਹਦੇ ਵਿੱਚ ਦਾਗ ਧੱਬਾ ਨਹੀਂ ਰਿਹਾ ਹੈਗਾ। ਬਿਲਕੁਲ ਹੀ ਆਪਣੀ ਦੇਖੋ ਕੈਨੀ ਸਾਫ਼ ਹੋ ਗਈ। ਜਿਹੜਾ ਦੇਖੋ ਜੀ ਆਪਾਂ ਨੇ ਇੱਕ ਬੇਕਿੰਗ ਪਾਊਡਰ ਲਿਆ ਸੀਗਾ ਤੇ ਇੱਕ ਆਪਾਂ ਨੇ ਨਿੰਬੂ ਲਿਆ ਸੀ ਤੇ ਫਿਰ ਉਸ ਤੋਂ ਬਾਅਦ ਆਪਾਂ ਨੇ ਵਿਮ ਲਿਆ ਲਿਕਵਿਡ। ਤੇ ਬਸ ਦੇਖੋ ਜੀ, ਆਪਣੇ ਬਿਲਕੁਲ ਹੀ ਕੈਨੀ 'ਚ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੀ ਚਮਕ ਆਈ ਆ। ਸਟੀਲ ਦਾ ਕੋਈ ਵੀ ਬਰਤਨ ਹੋਵੇ, ਇਸ ਤਰੀਕੇ ਨਾਲ ਕੋਈ ਵੀ ਖਰਾਬ ਹੋ ਜਾਵੇ, ਤੁਸੀਂ ਇਸ ਤਰੀਕੇ ਨਾਲ ਉਹਨੂੰ ਸਾਫ਼ ਕਰ ਸਕਦੇ ਹੋ। ਜਿਹੜਾ ਬੇਕਿੰਗ ਪਾਊਡਰ ਆ ਨਾ, ਉਹ ਬਹੁਤ ਹੀ ਵਧੀਆ ਆਪਣੀ ਕਲੀਨਿੰਗ ਦੇ ਵਿੱਚ ਕੰਮ ਕਰਦਾ ਆ ਜੀ। ਕਿਹੋ ਜਿਹੀ ਸਾਡੀ ਵੀਡੀਓ ਲੱਗੀ? ਲਓ ਜੀ, ਆਪਣੀ ਕੈਨੀ ਦੀ ਬਿਲਕੁਲ ਹੋ ਗਈ ਕਲੀਨਿੰਗ। ਕੋਈ ਵੀ ਤੁਹਾਡੇ ਸਟੀਲ ਦਾ ਬਰਤਨ ਹੋਵੇ, ਇਸ ਤਰੀਕੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।